ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ saaf tv. ਅੱਜ ਕਾਹਨੂੰਵਾਨ ਵਿੱਚ ਪੈਂਦੇ ਪਿੰਡ ਰਾਉਵਾਲ ਵਿਖੇ ਮਾਹੌਲ ਉਸ ਵਕਤ ਤਣਾਅਪੂਰਨ ਹੋ ਗਿਆ ਜਦੋਂ ਇੱਕ ਪਲਾਟ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਜਾਣਕਾਰੀ ਮਿਲਣ ਤੇ ਪਤਾ ਲੱਗਾ ਕਿ ਪਿੰਡ ਰਾਉਵਾਲ ਦੇ ਵਿੱਚ ਇੱਕ ਪਲਾਟ ਸੀ, ਜਿਸ ਨੂੰ ਲੈ ਕੇ ਦੋਵੇਂ ਧਿਰਾਂ ਜਿਹੜੀਆਂ ਆਪੋ ਆਪਣਾ ਦਾਅਵਾ ਪੇਸ਼ ਕਰ ਰਹੀਆਂ ਸਨ। ਇਸੇ ਦੌਰਾਨ ਹੀ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ ਅਤੇ ਦੋਵਾਂ ਧਿਰਾਂ ਵੱਲੋਂ ਇੱਕ ਦੂਸਰੇ ਉੱਤੇ ਇੱਟਾਂ, ਰੋੜੇ, ਪੱਥਰ ਵੀ ਬਰਸਾਏ ਗਏ।
ਮੇਰਾ ਨਾਮ ਜਤਿੰਦਰ ਸਿੰਘ ਹੈਪੀ, ਮੈਂਬਰ ਪੰਚਾਇਤ।
ਕੀ ਹੋਇਆ ਜੀ ਅੱਜ ਇੱਥੇ?
ਅੱਜ ਇੱਥੇ ਜੀ ਜੋ ਸਾਡੇ ਥਾਂ ਤੇ ਦਸੂਹੇ ਤੋਂ ਉਹਦੇ ਜਵਾਈ ਬਹੁਤ ਹੀ ਤਗੜੇ ਗੈਂਗਸਟਰ ਲੈ ਕੇ, ਗੋਲੀਆਂ ਲੈ ਕੇ ਤੇ ਕਬਜ਼ਾ ਕਰਨ ਆਏ ਆ, ਜਿਨ੍ਹਾਂ ਨੇ ਸਾਡੇ ਤੇ ਗੋਲੀਆਂ ਵੀ ਚਲਾਈਆਂ ਤੇ ਅਸੀਂ ਭੱਜ ਕੇ ਸਾਡੇ ਬੰਦਿਆਂ ਦੀ ਜਾਨ ਬਚਾਈ ਆ।
ਹਾਂਜੀ। ਹੂੰ। ਹੂੰ।
ਤੇ ਇੱਕ ਜਨਾਨੀ ਦੀ ਫੱਤਰ ਹੋ ਗਈ ਆ ਜੋ ਕਿ ਹਸਪੀਟਲ ਐਡਮਿਟ ਵਾ, ਤੇ ਉਹਨਾਂ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਵਾ।
ਹੂੰ।
ਤੇ ਮਾਂ ਜੋ ਅਸੀਂ ਥਾਣੇ ਵਿੱਚ ਜੋ ਵੀ ਕੀਤੀ ਇੱਕ ਸੌ ਬਾਰਾਂ ਤੇ ਕੋਲ ਪੁਲਿਸ ਨੇ ਆ ਕੇ ਉਹਨੂੰ ਬਚਾਇਆ।
ਅੱਛਾ ਜੀ। ਹੂੰ।
ਤੇ ਉਸ ਤੋਂ ਬਾਅਦ ਹੁਣ ਜੋ ਸਾਡਾ ਕੋਰਟ ਕੇਸ ਵੀ ਚੱਲਣ ਡਿਆ ਮਾਨਯੋਗ ਕੋਰਟ ਵਿੱਚ, ਡੇਢ ਸਾਲ ਤੋਂ ਚੱਲ ਰਿਹਾ ਵਾ।
ਹੂੰ ਹੂੰ। ਹੂੰ।
ਜੋ ਵੀ ਅਸੀਂ ਕਿਹਾ ਸੀ ਵੀ ਉਹਨੂੰ ਮਾਨਯੋਗ ਕੋਰਟ ਨੂੰ ਮਨਜ਼ੂਰ ਆ, ਪਰ ਇਹਨਾਂ ਨੇ ਅੱਜ ਬਾਹਰੋਂ ਬੰਦੇ ਸੱਦ ਕੇ ਤੇ ਬਹੁਤ ਜ਼ਿਆਦਾ ਧੱਕਾ ਕੀਤਾ ਤੇ ਅਸੀਂ ਸਾਰੇ ਜੋ ਪਰਿਵਾਰ ਆ, ਅਸੀਂ ਲੁੱਕ ਕੇ ਜਾਨ ਕੋ ਬਚਾਈ ਜੀ।
ਹੂੰ। ਉਹ ਕਹਿਣ ਦੇ ਜਗ੍ਹਾ ਸਾਡੀ ਆ, ਹੁਣ ਦੱਸੋ ਕੌਣ ਜਗ੍ਹਾ ਦਾ ਕਾਬਜ਼ ਹੈ?
ਸਰ, ਜਗ੍ਹਾ ਸਾਡੀ ਆ, ਸਾਡੇ ਉੱਨੀ ਸੌ ਉਨਾਸੀ ਦਾ ਕ- ਕਬਜ਼ਾ ਵਾ ਜੀ ਸਾਡਾ,
ਉਨਾਸੀ
ਜੀ।
ਇੱਥੇ ਰਜਿਸਟਰੀ ਹੋਈ ਸਾਡੀ ਜੀ, ਇੱਥੇ ਇੱਕ ਨਾਲ ਬਾਰਾਂ ਮਰਲੇ ਆ ਜੀ।
ਇੱਕ ਨਾਲ ਬਾਰਾਂ ਮਰਲੇ ਦੀ ਸਰ।
ਹੂੰ ਹੂੰ ਹੂੰ।
ਹਾਂਜੀ, ਤੇ ਜੋ ਬਾਈ ਫੁੱਟ ਗਲੀ ਹੈ ਜੋ ਸਾਡੇ ਹੱਕ 'ਚ ਹੋਈ ਆ ਉੱਨੀ ਸੌ ਛਿਆਸੀ ਦੇ ਕੋਰਟ ਵਿੱਚ, ਉਹਦੇ ਦਰਵਾਜ਼ਾ ਵੀ ਨਹੀਂ ਲਾਉਣ ਦੇਣਾ, ਧੱਕੇ ਨਾਲ ਜੀ ਸਾਡਾ ਦਰਵਾਜ਼ਾ ਬੰਦ ਕਰ ਦਿੰਦੇ ਆ ਜੀ।
ਹੂੰ ਹੂੰ।
ਅੱਜ ਦਰਵਾਜ਼ੇ ਦੇ ਅੱਗੇ ਆ ਕੇ ਨਾ ਕੰਧ ਕੱਢਣੀ ਚਾਲੂ ਕਰਤੀ ਜੀ ਇਹਨਾਂ ਨੇ।
ਤੀਹ ਅਣਪਛਾਤੇ ਬੰਦੇ ਲਿਆਂਦੇ ਸਰ ਬਾਹਰੋਂ,
ਠੀਕ ਹੈ।
ਤੇ ਬਾਹਰੋਂ ਜਿਹੜੇ ਅਣਪਛਾਤੇ ਬੰਦੇ ਅਜੇ ਵੀ ਬੰਦੇ ਜਿਹੜੇ ਉਹਨਾਂ ਦੇ ਕੋਠੇ ਉੱਤੇ ਲੁਕੇ ਆ, ਪੁਲਿਸ ਵਾਲੇ ਵੀ ਅੱਗੇ ਗਾਂਹ ਹੋ ਗਏ ਪਰ ਫੇਰ ਲੁਕੇ ਆ ਜੀ ਬੰਦਿਆਂ ਦੇ।
ਕੋਠੇ ਤੇ ਲੁਕੇ ਸਰ।
ਚਲੋ ਠੀਕ ਠੀਕ।
ਇਹਨਾਂ ਕੋਲ ਸਾਨੂੰ ਜਾਣ।
ਬਹੁਤ ਧੰਨਵਾਦ ਜੀ ਤੁਹਾਡਾ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਪਰਮਜੀਤ ਹੈ ਜੀ।
ਕੀ ਗੱਲ ਹੋਈ ਅੱਜ ਬੜਾ ਅ, ਇੱਟਾਂ ਵੱਟੇ ਚਲਾਏ ਤੁਸੀਂ?
ਉਹ ਸਰ ਜੀ, ਅਸੀਂ ਇਹ ਜਗ੍ਹਾ ਖਰੀਦੀ ਹੋਈ ਆ ਆਪਣੀ ਤੇ ਇਹ ਜਗ੍ਹਾ ਸਾਡੀ ਆਪਣੀ ਆ।
ਹੂੰ।
ਅਸੀਂ ਬੜੇ ਚਾਰ ਸਾਲ ਪੰਜ ਸਾਲ ਤੋਂ, ਮੇਰੇ ਡੈਡੀ ਵਾਲ ਕੇ ਚਲੇ ਗਏ, ਉਹਨਾਂ ਦੀ ਡੈਥ ਹੋ ਗਈ ਆ।
ਹੂੰ।
ਤੇ ਉਹ ਤੋਂ ਬਾਅਦ ਅਸੀਂ ਇੱਕ ਸਾਈਡ ਤੋਂ ਵਲਗਣ ਕੀਤੀ, ਇੱਧਰ ਦੀ ਸਾਈਡ ਤੋਂ ਕੀਤੀ ਨਹੀਂ ਸੀ ਤੇ ਇੱਧਰ ਇਹਨਾਂ ਦੀ ਬੈਕ ਸਾਈਡ ਸੀ।
ਹੂੰ।
ਤੇ ਇਹ ਬੈਕ ਸਾਈਡ ਤੋਂ ਹੁਣ ਕਹਿੰਦੇ ਕਿ ਅਸੀਂ ਇੱਧਰ ਫਰੰਟ ਨੂੰ ਅ, ਅਸੀਂ ਜਗ੍ਹਾ ਖਰੀਦੀ ਹੈ ਤੇ ਕਹਿੰਦੇ ਫਰੰਟ ਨੂੰ ਅਸੀਂ ਦਰਵਾਜ਼ਾ ਕੱਢਣਾ ਹੈ। ਤੇ ਅਸੀਂ ਕਿਹਾ ਅਸੀਂ ਜਗ੍ਹਾ ਖਰੀਦੀ ਆ ਤੇ ਅਸੀਂ ਇਹ ਜਗ੍ਹਾ 'ਚ ਇੱਧਰ ਦਰਵਾਜ਼ਾ ਨਹੀਂ ਕੱਢਣ ਦੇਣਾ।
ਹੂੰ।
ਤੇ ਇਹ ਸਾਡੇ ਨਾਲ ਧੱਕਾ ਕਰਦੇ ਆ ਤੇ ਜਾਣਬੁੱਝ ਕੇ ਇੱਧਰ ਹੀ ਦਰਵਾਜ਼ਾ ਕੱਢਦੇ ਆ। ਜਿੱਧਰ ਇਹਨਾਂ ਦਾ ਜਗ੍ਹਾ ਦਰਵਾਜ਼ਾ ਸੀਗਾ, ਉੱਧਰ ਪਹਿਲੇ ਨਹੀਂ ਕੱਢਦੇ। ਜਿੱਥੇ ਪਹਿਲੇ ਦਰਵਾਜ਼ਾ ਇਹਨਾਂ ਦਾ ਪਰੇ ਸੀਗਾ, ਹੁਣ ਇੱਧਰ ਕੱਢਦੇ ਆ।
ਠੀਕ ਹੈ।
ਕਿੰਨੀ ਦੇਰ ਤੋਂ ਅ, ਤੁਹਾਡਾ ਝਗੜਾ ਚੱਲ ਰਿਹਾ?
ਤੇ ਸਾਡੇ ਇਹ ਝ- ਝਗੜਾ ਤੇ ਦੋ ਤਿੰਨ ਮਹੀਨੇ ਹੋ ਗਏ ਚੱਲੇ ਨੂੰ।
ਅੱਛਾ।
ਪਰ ਪਹਿਲਾਂ ਤਾਂ ਜਦੋਂ ਜਗ੍ਹਾ ਇਹਨਾਂ ਨੇ ਸਟਾਰਟ ਕੀਤੀ ਨਾ ਆਪਣਾ ਘਰ ਬਣਾਉਣਾ, ਉਦੋਂ ਤੋਂ ਇਹ ਕਹਿੰਦੇ ਸੀਗੇ ਅਸੀਂ ਉਧਰ ਹੀ ਰੱਖਣਾ ਵਾ। ਇਹ ਮੈਂ ਤਿੰਨ ਚਾਰ ਵਾਰੀ ਇਹਨਾਂ ਨੂੰ ਪੁੱਛਣ ਆਈ, ਇਹਨਾਂ ਨੇ ਇਹੀ ਕਿਹਾ ਕਿ ਅ, ਅਸੀਂ ਉਧਰ ਹੀ ਦਰਵਾਜ਼ਾ ਕੱਢਣਾ, ਇੱਧਰ ਨਹੀਂ ਕੱਢਣਾ। ਇਹ ਧੋਖੇ ਨਾਲ ਇਹਨਾਂ ਨੇ ਇੱਧਰਲੇ ਪਾਸੇ ਦਰਵਾਜ਼ਾ ਰੱਖ ਲਿਆ, ਉਧਰੋਂ ਇੱਟਾਂ ਕਰ ਦਿੱਤੀਆਂ ਇਹਨਾਂ ਨੇ। ਅਸੀਂ ਦੋ ਤਿੰਨ ਵਾਰੀ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਆ ਇੱਟਾਂ ਰੋੜੇ ਚਲਾਏ, ਇਹ ਇੱਟਾਂ ਵੀ ਜਾਣ ਬੁੱਝ ਕੇ ਛਟਾਈਆਂ ਇਹਨਾਂ ਨੇ।
ਤੁਹਾਡੇ ਕੋਲ ਬੰਦਿਆਂ ਸੱਟਾਂ ਵੀ ਲੱਗੀਆਂ?
ਹਾਂਜੀ, ਸੱਟਾਂ ਸਾਡੇ ਅ, ਮੇਰੀ ਸਿਸਟਰ ਲੱਗੀਆਂ, ਮੇਰੇ ਲੱਗੀਆਂ, ਮੇਰੇ ਅ, ਭਤੀਜੇ ਦੇ ਲੱਗੀਆਂ, ਇੱਕ ਮੁੰਡਾ ਹੋਰ ਆ ਉਹਦੇ ਵੱਟਾ ਵੱਜਿਆ ਆ, ਉਹਦੀ ਉਹਦੀ ਬਾਂਹ ਤੇ ਇੰਨੇ ਇੱਥੇ ਜ਼ਖਮ ਹੋਏ ਸਨ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਮੇਰੇ ਬ੍ਰਦਰ ਬਾਹਰ ਆ ਤੇ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਹ ਝੂਠੇ ਇਲਜ਼ਾਮ ਲਾ ਲਾ ਕੇ ਤੇ ਇਹ ਜਗ੍ਹਾ ਵਲਗਣ ਕਰਨ ਦੀ, ਘਰ ਖੋਹਣ ਦੀ ਕੋਸ਼ਿਸ਼।